ਹੈਲੋ एवਰੀਵਨ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੇਂ ਵਲੌਗ 'ਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਕਾਫੀ ਹਨੇਰਾ ਜੀ ਹਜੇ। ਅੱਜ ਅਸੀਂ ਥੋੜ੍ਹਾ ਜਿਹਾ ਜਲਦੀ ਉੱਠੇ ਹਾਂ ਕਿਉਂਕਿ ਨਵਦੀਪ ਨੇ ਕਿਹਾ ਕਿ ਉਹ ਹੁਣ ਥੋੜ੍ਹਾ ਜਿਹਾ ਸ਼ਡਿਊਲ ਵਿੱਚ ਆਪਦੇ ਚੇਂਜ ਕਰੂਗਾ, ਪਾਠ ਕਰਿਆ ਕਰੂਗਾ, ਯੋਗਾ ਕਰਿਆ ਕਰੂਗਾ। ਤੇ ਸਵੇਰੇ ਉੱਠ ਕੇ ਨਵਦੀਪ ਨਹਾਉਣ ਤੋਂ ਪਹਿਲਾਂ 10 ਮਿੰਟ ਇਸ ਤਰ੍ਹਾਂ ਵਿਹੜੇ ਦੇ ਵਿੱਚ ਚੱਕਰ ਲਾ ਰਿਹਾ, ਤੁਰ ਫਿਰ ਰਿਹਾ, ਕਿਉਂਕਿ ਇਹ ਅੱਜ ਉੱਠਣ ਸਾਰ ਨਹੀਂ ਨਹਾਊਗਾ, ਪਹਿਲਾਂ ਤੁਰੂਗਾ ਫਿਰੂਗਾ, ਕਿਉਂਕਿ ਇਹਨੂੰ ਮੈਂ ਕਾਫੀ ਸਮਝਾਇਆ ਵੀ ਸ਼ਡਿਊਲ ਚੇਂਜ ਕਰ ਆਪਣਾ। ਪਤਾ ਨਹੀਂ ਕਿੰਨੇ ਦਿਨ ਅਸਰ ਰਹੂਗਾ ਇਸ 'ਤੇ, ਕੋਈ ਇਹ ਕੰਟੀਨਿਊ ਕਰਦਾ ਕਿ ਨਹੀਂ, ਪਰ ਅੱਜ ਫਿਲਹਾਲ ਪੂਰਾ ਜੋਸ਼ ਦੇ ਵਿੱਚ ਹੈ। ਤੇ ਹਨੇਰਾ ਤੁਸੀਂ ਦੇਖ ਹੀ ਰਹੇ ਹੋ ਹਨਾ, ਬਹੁਤ ਜ਼ਿਆਦਾ ਹਨੇਰਾ ਹੋ ਗਿਆ। ਤੇ ਉਸ ਤੋਂ ਬਾਅਦ ਜੀ ਸਾਰਾ ਕੁਛ ਕਰ ਲਿਆ ਸੀ, ਰੈਡੀ ਹੋ ਗਏ ਸੀ, ਬੱਚਿਆਂ ਦੇ ਟਿਫਨ ਵੀ ਬਣਾਤੇ ਸੀ, 6:45 ਦਾ ਟਾਈਮ ਹੋਣ ਵਾਲਾ ਹੈ। ਤੇ ਨਵਦੀਪ ਆਪਣਾ ਲੱਗਿਆ ਹੋਇਆ ਹੈਗਾ ਯੋਗਾ ਐਕਸਰਸਾਈਜ਼ ਕਰਨ। ਸਵੇਰੇ ਉੱਠ ਕੇ ਇਹਨੇ 10 ਮਿੰਟ ਯੋਗਾ ਕੀਤਾ ਤੇ ਫਿਰ ਉਸ ਤੋਂ ਬਾਅਦ ਪਾਠ ਪੜ੍ਹਨਾ ਇਹਨੂੰ। ਟੀਚਰ ਹੈ ਨਾ ਐਕਚੁਅਲੀ ਇਹਨਾਂ ਦੇ, ਪੰਜਾਬੀ ਦੇ ਟੀਚਰ ਹੈ, ਕੁਛ ਇਹਨਾਂ ਨੂੰ ਬੁੱਕਸ ਵਗੈਰਾ ਦਿੱਤੀਆਂ ਸੀਗੀਆਂ ਤੇ ਉਹਨਾਂ ਨੂੰ ਵੀ ਰੀਡ ਕਰਨਾ ਤੇ ਪੌੜੀਆਂ ਦਿੱਤੀਆਂ ਹੋਈਆਂ ਜੀ, ਗੁਰਬਾਣੀ ਪੜ੍ਹਨ ਲਈ ਦਿੱਤੀ ਹੋਈ ਹੈ। ਤੇ ਇਹ ਬਹੁਤ ਵਧੀਆ ਉਪਰਾਲਾ ਹੁੰਦਾ ਜੇ ਸਕੂਲ ਵਿੱਚ ਇਸ ਤਰ੍ਹਾਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਲਾਇਆ ਜਾਂਦਾ, ਕਿਉਂਕਿ ਬੱਚੇ ਘਰੇ ਪੇਰੈਂਟਸ ਦੀ ਕਈ ਵਾਰ ਨਹੀਂ ਵੀ ਮੰਨਦੇ ਜਾਂ ਟਾਈਮ ਦਾ ਇਸ਼ੂ ਰਹਿੰਦਾ। ਸਵੇਰੇ ਉੱਠ ਕੇ ਜਵਾਕ ਕਰਦੇ ਆ, ਕਈ ਵਾਰ ਪਾਠ ਨਹੀਂ ਕਰਦੇ, ਸੋ ਪਰਿਵਾਰ 'ਚ ਕਈ ਵਾਰ ਸ਼ਡਿਊਲ ਹੀ ਨਹੀਂ ਹੁੰਦਾ ਸਵੇਰੇ ਉੱਠ ਕੇ ਪਾਠ ਕਰਨ ਦਾ। ਤੇ ਅੱਜ ਨਵਦੀਪ ਨੇ ਸਵੇਰੇ ਉੱਠ ਕੇ ਕੀਤਾ ਯੋਗਾ, ਉਸ ਤੋਂ ਬਾਅਦ ਇਹ ਆਪਣਾ ਗੁਰਬਾਣੀ ਪੜ੍ਹ ਰਿਹਾ। ਇਹ ਇਹਨਾਂ ਨੂੰ ਸਕੂਲ ਵੱਲੋਂ ਮਿਲੀ ਹੋਈ ਹੈ ਤੇ ਬਹੁਤ ਵਧੀਆ ਅੱਜ ਪੋਜ਼ੀਟਿਵ ਐਨਰਜੀ ਫੀਲ ਹੋ ਰਹੀ ਸੀ ਇਹਨੂੰ। ਅਗਰ ਇਹ ਕੰਟੀਨਿਊ ਇਸ ਤਰ੍ਹਾਂ ਕਰ ਪਾਵੇ ਤਾਂ ਬਹੁਤ ਵਧੀਆ ਗੱਲ ਹੈ, ਪਰ ਥੋੜ੍ਹਾ ਜਿਹਾ ਸਵੇਰੇ ਉੱਠਣ ਵਿੱਚ ਬਹੁਤ ਆਲਸੀ ਹੈ ਇਹ, ਇਹਨੂੰ ਉੱਠਣ ਦੀ ਬਹੁਤ ਘਾਲੋਂ ਰਹਿੰਦੀ ਹੈ। ਜੈਸਮੀਨ ਸਵੇਰੇ ਉੱਠਦੀ ਹੈ ਜਲਦੀ, ਉੱਠ ਵੀ ਖੜ੍ਹਦੀ ਹੈ ਔਰ ਐਕਟਿਵ ਵੀ ਰਹਿੰਦੀ ਹੈ। ਇਹਦੀ ਥੋੜ੍ਹੀ ਜਿਹੀ ਪ੍ਰੋਬਲਮ ਹੈ ਕਿ ਇਹ ਉੱਠਦਾ ਵੀ ਹੈ ਅਤੇ ਐਕਟਿਵ ਵੀ ਨਹੀਂ ਰਹਿੰਦਾ, ਬਟ ਅੱਜ ਇਹਦੇ ਅੰਦਰ ਐਨਰਜੀ ਸੀ ਕਿਉਂਕਿ ਇਹਦੇ ਟੀਚਰ ਨੇ ਇਹਨੂੰ ਸਟ੍ਰਿਕਟਲੀ ਬੋਲਿਆ ਹੋਇਆ ਸੀਗਾ ਕਿ ਤੁਸੀਂ ਸਵੇਰੇ ਉੱਠ ਕੇ ਜਿਹੜੀ ਹੈ ਗੁਰਬਾਣੀ ਪੜ੍ਹਨੀ ਹੀ ਪੜ੍ਹਨੀ ਹੈ। ਤਾਂ ਫਿਰ ਇਹਨੇ ਦੋ ਚਾਰ ਚੀਜ਼ਾਂ ਹੋਰ ਵੀ ਕੀਤੀਆਂ, ਮਤਲਬ ਕਿ ਜਿਵੇਂ ਯੋਗਾ ਕੀਤਾ, ਐਕਸਰਸਾਈਜ਼ ਕੀਤੀ ਅਤੇ ਥੋੜ੍ਹੀ ਜਿਹੀ ਸੈਰ ਵੀ ਕੀਤੀ। ਅਤੇ ਇਸ ਤੋਂ ਬਾਅਦ ਨਵਦੀਪ ਨੇ ਦੁੱਧ ਲਿਆ ਅਤੇ ਨਾਲ ਉਸ 'ਤੇ ਕੁਛ ਡਰਾਈ ਫਰੂਟਸ ਲਏ ਅਤੇ ਜਿਹੜਾ ਆਪਣਾ ਲੰਚ ਬਾਕਸ ਹੈ ਉਹ ਨਾਲ ਲੈ ਕੇ ਜਾ ਰਿਹਾ। ਘਰੇ ਅੱਜ ਪਰੌਂਠਾ ਨਹੀਂ ਖਾਧਾ ਨਵਦੀਪ ਨੇ, ਉਹ ਸਕੂਲ ਦੇ ਲਈ ਲੈ ਕੇ ਜਾ ਰਿਹਾ। ਅਤੇ ਇਹ ਨਾਲ ਨਾਲ ਕੁਛ ਕੁ ਸ਼ਬਦ ਇਹ ਥੋੜ੍ਹੇ ਜਿਹੇ ਵਿੱਚ ਮਿਸਟੇਕ ਕਰ ਜਾਂਦਾ ਸੀ ਬੋਲਣ ਦੇ, ਫਿਰ ਇਹਨੂੰ ਉਹ ਸੁਧਾਰ ਕਰਵਾਇਆ, ਕੁਛ ਕੁ ਚੀਜ਼ਾਂ ਸਿਖਾਈਆਂ, ਨਾਲ ਨਾਲ ਮੈਂ ਵੀ 10 ਮਿੰਟ ਲਗਾਏ।
ਬਹੁਤ ਵਧੀਆ ਗੱਲ ਹੁੰਦੀ ਹੈ ਜੇ ਸਵੇਰੇ ਉੱਠ ਕੇ ਆਪਾਂ ਸਾਰੇ ਜਣੇ ਗੁਰਬਾਣੀ ਪੜ੍ਹਦੇ ਹਾਂ। ਇਸ ਤੋਂ ਚੰਗਾ ਕੁਛ ਹੋ ਹੀ ਨਹੀਂ ਸਕਦਾ। ਜੇ ਆਪਾਂ ਬਾਣੀ ਨਾਲ ਜੁੜਦੇ ਹਾਂ, ਗੁਰਬਾਣੀ ਮਹਾਰਾਜ ਦੀ ਕਿਰਪਾ ਨਾਲ ਹੀ ਆਪਾਂ ਜੁੜ ਸਕਦੇ ਹਾਂ ਅਤੇ ਇਸ ਤੋਂ ਵੱਡੀ ਬਰਕਤ, ਰਹਿਮਤ ਕੁਛ ਨਹੀਂ ਹੋ ਸਕਦੀ। ਅਤੇ ਜੇ ਬੱਚੇ ਗੁਰਬਾਣੀ ਦੇ ਲੜ ਲੱਗਦੇ ਆ, ਇਸ ਤੋਂ ਵੱਧ ਖੁਸ਼ੀ ਦੀ ਚੀਜ਼ ਵੀ ਨਹੀਂ ਹੈ ਕਿਸੇ ਪੇਰੈਂਟਸ ਦੇ ਲਈ। ਇੱਥੇ ਕੁਛ ਚੀਜ਼ਾਂ ਜਿਹੜੀਆਂ ਨਵਦੀਪ ਨੂੰ ਜਿਵੇਂ ਸਮਝ ਨਹੀਂ ਆਉਂਦੀਆਂ, ਬੱਚੇ ਆ ਨਾ ਛੋਟੇ ਹਾਲੇ, ਕਈ ਸਿਆਣੇ ਵੀ ਦੇਖੇ ਆ, ਸਿਆਣੇ ਵੀ ਪੜ੍ਹਨ ਦੇ ਵਿੱਚ ਮਿਸਟੇਕ ਕਰਦੇ ਆ, ਗਲਤੀਆਂ ਕਰਦੇ ਆ। ਪਰ ਨਵਦੀਪ ਨੇ ਤਕਰੀਬਨ ਸਾਰਾ ਸਹੀ ਪੜ੍ਹਿਆ। ਵਿੱਚ ਇੱਕ ਦੋ ਚੀਜ਼ਾਂ ਦੀ ਜਿਹੜੀ ਸਿਹਾਰੀ ਵਿਹਾਰੀ ਦੀ ਗਲਤੀ ਕਰਦਾ ਸੀ, ਉਹ ਮੈਂ ਥੋੜ੍ਹਾ ਜਿਹਾ ਸਮਝਾ ਦਿੱਤਾ ਸੀਗਾ, ਐਕਸਪਲੇਨ ਕਰਤਾ, ਫਿਰ ਉਸ ਤੋਂ ਬਾਅਦ ਇਹਨੂੰ ਅੱਗੇ ਕੋਈ ਪ੍ਰੋਬਲਮ ਨਹੀਂ ਆਈ। ਸੋ ਬੱਚੇ ਜਦੋਂ ਬਿਲਕੁਲ ਛੋਟੇ ਛੋਟੇ ਸੀ ਨਾ, ਪਹਿਲੀ ਪੌੜੀ ਦਾ ਪਾਠ ਮੈਂ ਉਸ ਟਾਈਮ 'ਤੇ ਹੀ ਲਾਇਆ ਸੀਗਾ ਇਹਨਾਂ ਨੂੰ। ਮੈਂ ਘਰ ਵਿੱਚ ਜਦੋਂ ਵੀ ਜੋਤ ਧੂਫ ਚਿੱਟਾ ਕਰਦੀ ਤਾਂ ਦੋਨੋਂ ਬੱਚੇ ਮੇਰੇ ਨਾਲ ਪਹਿਲੀ ਪੌੜੀ ਦਾ ਪਾਠ ਕਰਦੇ। ਪਰ ਫਿਰ ਕੁਛ ਜ਼ਿੰਦਗੀ 'ਚ ਉਲਝਣਾਂ ਆ ਜਾਂਦੀਆਂ ਜਦੋਂ ਆਪਾਂ ਭਟਕ ਜਾਂਦੇ ਹਾਂ। ਅਤੇ ਬੱਚੇ ਸਕੂਲ, ਨਵਦੀਪ ਚਲਾ ਗਿਆ ਸੀ, ਜੈਸਮੀਨ ਤਾਂ ਘਰ ਹੀ ਹੈ। ਜੈਸਮੀਨ ਨੂੰ ਮੈਂ ਬਾਹਰ ਬਿਠਾਇਆ, ਇੱਧਰ ਮੈਂ ਬੈੱਡ ਹੈ ਜਿਹੜਾ ਉਹ ਸਾਫ਼ ਕਰਤਾ, ਬੈੱਡ ਸ਼ੀਟ ਨੂੰ ਠੀਕ ਕਰਤਾ ਅਤੇ ਹੁਣ ਬਲੈਂਕਟ ਨਿਕਲਿਆ ਹੈ। ਇਸ ਦੇ ਉੱਪਰ ਮੈਂ ਕਾਟਨ ਦਾ ਹੀ ਕਵਰ ਚੜ੍ਹਾਇਆ ਕਿਉਂਕਿ ਹਜੇ ਇੰਨੀ ਜ਼ਿਆਦਾ ਠੰਡ ਨਹੀਂ ਹੋਈ ਹੈ ਅਤੇ ਇਸੇ ਲਈ ਇਹ ਕਾਟਨ ਦਾ ਕਵਰ ਹੈ ਉੱਪਰ। ਅਤੇ ਹੁਣ ਜਿਹੜਾ ਜੈਸਮੀਨ ਇਹਦੇ ਵਿੱਚ ਹੀ ਪੈਂਦੀ ਹੈ, ਮਤਲਬ ਇਹਨੂੰ ਆਪਾਂ ਚੱਕਦੇ ਨਹੀਂ ਹੈ ਇੱਥੋਂ, ਕਿਉਂਕਿ ਜੈਸਮੀਨ ਘਰੇ ਹੈ ਤਾਂ ਜ਼ਿਆਦਾਤਰ ਬਿਸਤਰੇ ਦਾ ਜਿਹੜਾ ਯੂਜ਼ ਹੁੰਦਾ ਹੀ ਰਹਿੰਦਾ ਦੁਪਹਿਰੇ ਵੀ। ਉਸ ਤੋਂ ਬਾਅਦ ਮੈਂ ਨਵਦੀਪ ਦੀ ਵੈਨ ਦਾ ਵੇਟ ਕਰ ਰਹੇ ਸੀਗੇ ਅਤੇ ਬਾਹਰ ਦੇਖਿਆ ਧੁੰਦ ਬਹੁਤ ਜ਼ਿਆਦਾ ਪਈ ਆ ਅੱਜ, ਬਹੁਤ ਜ਼ਿਆਦਾ ਧੁੰਦ ਸੀਗੀ। ਪੂਰਾ ਮਤਲਬ ਨਵੰਬਰ ਦਾ 10-12 ਤਰੀਕ ਤੱਕ ਕੋਈ ਠੰਡ ਦੀ ਹਵਾ ਨਹੀਂ ਸੀ, ਕੋਈ ਕੁਛ ਨਹੀਂ ਸੀ, ਵਾਈ ਹੀ ਨਹੀਂ ਸੀ। ਅਤੇ ਅੱਜ ਜਾ ਕੇ ਮੌਸਮ ਹੈ ਜਿਹੜਾ ਇੱਕੇ ਦਮ ਚੇਂਜ ਦੇਖਣ ਨੂੰ ਮਿਲਿਆ, ਧੁੰਦ ਪਈ ਹੈ। ਕਾਫੀ ਧੁੰਦ ਸੀਗੀ, ਨਹੀਂ ਦਿਖਾਈ ਦੇ ਰਿਹਾ ਸੀਗਾ, ਮਤਲਬ ਨੇੜਿਓਂ ਵੀ ਨਹੀਂ ਕੁਛ ਦਿਖ ਰਿਹਾ ਸੀ। ਅਤੇ ਉਸ ਤੋਂ ਬਾਅਦ ਜੀ ਮੈਂ ਇਹ ਪ੍ਰੋਟੀਨ ਵਾਲੀ ਢੋਲੀ ਹੈ, ਕਜ਼ਨ ਬ੍ਰਦਰ ਦੀਆਂ ਢੋਲੀਆਂ ਨੇ ਪ੍ਰੋਟੀਨ, ਜਦੋਂ ਜਿੰਮ ਲੱਗਿਆ ਸੀ ਇਹ। ਅਤੇ ਇਹਦੇ ਵਿੱਚ ਮੈਂ ਹੁਣ ਸਰਫ ਪਾ ਲੈਂਦੀ ਹੁੰਦੀ ਹਾਂ। ਅਤੇ ਇਹ ਸਰਫ ਮੇਰੇ ਕੋਲ ਟੋਪ ਲੋਡ ਵਾਲੀ ਸੀਗੀ ਅਤੇ ਜਦ ਕਿ ਵਾਸ਼ਿੰਗ ਮਸ਼ੀਨ ਮੇਰੇ ਕੋਲ ਨੋਰਮਲ ਹੈਗੀ ਆ, ਉਹਦੇ ਵਿੱਚ ਮੈਨੂੰ ਕੋਈ ਇੰਨੀ ਟੋਪ ਲੋਡ ਵਾਲੀ ਦੀ ਜ਼ਰੂਰਤ ਨਹੀਂ ਹੁੰਦੀ। ਮੈਂ ਸੋਚਿਆ ਥੋੜ੍ਹੀ ਜਿਹੀ ਇਹਦੇ ਵਿੱਚ ਦੂਸਰੀ ਜਿਹੜੀ ਡਿਟਰਜੈਂਟ ਪਾਊਡਰ ਹੈ, ਦੋਨਾਂ ਨੂੰ ਮਿਕਸ ਕਰ ਲਈਏ ਆਪਾਂ। ਅੱਛਾ ਜੀ, ਕਈ ਕਹਿ ਦਿੰਦੇ ਆ, ਹੁਣ ਜਿਵੇਂ ਮੈਂ ਸਰਫ ਬੋਲਿਆ, ਜਿਵੇਂ ਪਹਿਲਾਂ ਮੈਂ ਕੱਪ ਬੋਰਡਸ ਬੋਲੇ, ਜਿਵੇਂ ਆਪਾਂ ਕਬੋਰਡਸ ਬੋਲਦੇ ਆ ਨਾ, ਇਹ ਆਪਣੀ ਆਪਣੀ ਲੈਂਗੁਏਜ ਹੈ, ਪਰ ਆਪਣੇ ਘਰੇ ਜਿਹੜੀਆਂ ਆਪਣੀਆਂ ਮੰਮੀਆਂ, ਨਾਨੀਆਂ, ਦਾਦੀਆਂ ਨਾ, ਉਹ ਕੱਪ ਬੋਰਡ ਬੋਲਦੀਆਂ ਅਤੇ ਬਹੁਤ ਸਾਰੇ ਸ਼ਬਦ ਆਪਾਂ ਉਹਨਾਂ ਤੋਂ ਸਿੱਖੇ ਹੁੰਦੇ ਆ। ਸੋ ਮੈਨੂੰ ਪਤਾ ਵੀ ਕੱਪ ਬੋਰਡ ਦੇ ਵਿੱਚ ਪੀ ਸਾਇਲੈਂਟ ਰਹਿੰਦਾ ਅਤੇ ਕਬੋਰਡ ਬੋਲਦੇ ਆ, ਬਟ ਆਪਾਂ ਕਈ ਚੀਜ਼ਾਂ ਗਲਤੀ ਨਾਲ, ਮਿਸਟੇਕ ਨਾਲ ਨਹੀਂ ਬੋਲਦੇ ਹੁੰਦੇ, ਕਈ ਆਪਣੀ ਜ਼ੁਬਾਨ 'ਤੇ ਹੀ ਰਟੀਆਂ ਹੁੰਦੀਆਂ। ਜਿਵੇਂ ਕਿ ਹੁਣ ਇਹ ਪਤਾ ਸਾਨੂੰ ਕਿ ਡਿਟਰਜੈਂਟ ਪਾਊਡਰ ਹੈ, ਬਟ ਸਾਡੇ ਮੰਮੀਆਂ, ਦਾਦੀਆਂ, ਨਾਨੀਆਂ ਨਾ ਸਰਫ ਹੀ ਬੋਲਦੀਆਂ ਇਹਨੂੰ, ਸੋ ਆਪਾਂ ਤਾਂ ਹੀ ਫਿਰ ਸਰਫ ਹੀ ਕਹਿ ਦਿੰਦੇ। ਕੁਛ ਚੀਜ਼ਾਂ ਅਸੀਂ ਆਪਣੀ ਵਿਰਾਸਤ 'ਚ ਰੱਖੀਆਂ ਹੋਈਆਂ ਵੀ ਆਪਾਂ ਆਪਦੀ ਕਿੰਨੀ ਵੀ ਕੋਸ਼ਿਸ਼ ਕਰ ਲਈਏ, ਜੋ ਬਚਪਨ ਤੋਂ ਰਟੀਆਂ ਚੀਜ਼ਾਂ ਉਹਨਾਂ ਨੂੰ ਬਦਲਣਾ ਥੋੜ੍ਹਾ ਜਿਹਾ ਔਖਾ ਹੁੰਦਾ। ਮੈਨੂੰ ਇੱਕ ਦੋ ਭੈਣ ਕਹਿੰਦੇ ਤੁਸੀਂ ਕੱਪਬੋਰਡ ਦੇ ਵਿੱਚ ਪੀ ਸਾਇਲੈਂਟ ਕਰੋ, ਵੀ ਕੱਪਬੋਰਡ ਨਾ ਬੋਲੋ, ਅਤੇ ਮੈਨੂੰ ਲੱਗਿਆ ਚਲੋ ਕੋਈ ਗੱਲ ਨਹੀਂ, it's okay, ਚੰਗੀ ਗੱਲ ਹੈ ਤੁਸੀਂ ਨੋਟ ਕਰਦੇ ਹੋ ਚੀਜ਼ਾਂ। ਪਰ ਅਸੀਂ ਕਬੋਰਡਸ ਬੋਲਦੇ ਨਹੀਂ ਹੈ, ਅਸੀਂ ਕੱਪ ਬੋਰਡ, ਕੱਪ, ਅਸੀਂ ਜਦੋਂ ਕਬੋਰਡਸ ਬੋਲਦੇ ਹਾਂ ਨਾ ਤਾਂ ਮਤਲਬ ਬੜਾ ਹੀ ਉਹ ਲੱਗਦਾ, ਕਿਉਂਕਿ ਇਹ ਚੀਜ਼ਾਂ ਆਪਾਂ ਰੈਗੂਲਰਲੀ ਯੂਜ਼ ਨਹੀਂ ਕਰਦੇ, ਬੋਲਦੇ ਨਹੀਂ ਹੈ ਸ਼ਬਦਾਂ ਨੂੰ। ਅਤੇ ਕੱਪ ਬੋਰਡ ਮੰਮੀਆਂ ਬੋਲਦੀਆਂ, ਕੱਪ ਬੋਰਡ ਹੀ ਨਾਨੀ ਬੋਲਦੀ, ਨਾਨੀ ਤਾਂ ਚਲੋ ਵਿਚਾਰਿਆਂ ਨੂੰ ਪਤਾ ਹੀ ਨਹੀਂ ਸੀਗਾ ਕੱਪ ਬੋਰਡਸ ਵਗੈਰਾ, ਐਵੇਂ ਦੇ ਕੋਈ ਵਰਡ ਯੂਜ਼ ਹੀ ਨਹੀਂ ਕੀਤੇ। ਪਰ ਕੁਛ ਚੀਜ਼ਾਂ ਅਸੀਂ ਨਾ ਆਮ ਹੀ ਆਪਣੇ ਆਲੇ ਦੁਆਲੇ 'ਚੋਂ ਸੁਣੀਆਂ ਜਿਹੜੀਆਂ, ਉਹੀ ਜ਼ੁਬਾਨ 'ਤੇ ਰਟ ਜਾਂਦੀਆਂ। ਅਤੇ ਇਹ ਹੈ ਜੀ ਦੋਨੋਂ ਮਿਕਸ ਕਰ ਲਏ ਹੁਣ ਡਿਟਰਜੈਂਟ ਪਾਊਡਰ। ਅਤੇ ਉਸ ਤੋਂ ਬਾਅਦ ਸ਼ਾਮ ਦਾ ਟਾਈਮ, ਅਤੇ ਸ਼ਾਮ ਦੇ ਟਾਈਮ ਇਹ ਜੀ ਜੈਸਮੀਨ ਨੂੰ ਮੰਮੀ ਨਾਲ ਭੇਜਿਆ ਸੀਗਾ। ਸਾਡੇ 5-6 ਦਿਨ ਹਸਪਤਾਲ ਦੇ ਚੱਕਰ ਲੱਗੇ ਅਤੇ ਫਾਈਨਲੀ ਅੱਜ ਜੈਸਮੀਨ ਦਾ ਜਿਹੜਾ ਨਹੁੰ ਹੈ ਡਾਕਟਰ ਨੇ ਰਿਮੂਵ ਕਰਤਾ ਸੀਗਾ। ਅਤੇ ਬਹੁਤ ਮਤਲਬ ਨਾ ਔਖਾ ਕੰਮ ਹੈ ਇਹ, ਸਵੇਰ ਦੇ ਗਏ ਸੀਗੇ ਅਤੇ ਸ਼ਾਮ ਹੋ ਗਈ ਹੈ, ਰਾਤ ਨੂੰ ਕਾਫੀ ਲੇਟ ਹੋ ਗਏ ਸੀ, 6:30 ਵਜੇ ਆਏ ਹੈ। ਅਤੇ ਬਹੁਤ ਔਖਾ ਜੀ, ਬੱਸ 'ਤੇ ਬਹੁਤ ਔਖਾ ਹੋਇਆ, ਕਿਉਂਕਿ ਨੇੜੇ ਦਾ ਹੁੰਦਾ ਤਾਂ ਮੈਂ ਸਕੂਟੀ 'ਤੇ ਲੈ ਜਾਂਦੀ, ਦੂਰ ਸੀਗਾ, ਬਾਦਲ ਸਾਡੇ ਤੋਂ ਕਾਫੀ ਦੂਰ ਰਹਿ ਜਾਂਦਾ, ਅਤੇ ਫਿਰ ਉੱਥੋਂ ਬਾਏ ਬੱਸ ਹੀ ਜਾਣਾ ਪਿਆ। ਅਤੇ ਤੀਸਰੇ ਦਿਨ ਜੈਸਮੀਨ ਦੀ ਪੱਟੀ ਹੈ ਜਿਹੜੀ ਉਹ ਰਿਮੂਵ ਕਰਨ ਦਾ ਟਾਈਮ ਆ ਗਿਆ ਸੀਗਾ, ਹੁਣ ਡਰੈਸਿੰਗ ਕਰਨੀ ਸੀ ਇਹਦੀ, ਅਤੇ ਬਟ ਇਹਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਪੱਟੀ ਰਿਮੂਵ ਕਰਨ ਵਿੱਚ। ਇਹ ਬੀਟਾਡੀਨ ਹੈ, ਕੋਈ ਇਹ ਨਾ ਸਮਝ ਲਿਓ ਕਿ ਬਲੱਡ ਆਇਆ ਐਵੇਂ ਕੁਛ, ਕੁਛ ਨਹੀਂ, ਬਲੱਡ ਨਹੀਂ ਨਿਕਲਿਆ। ਇਹ ਜਿਹੜਾ ਬੀਟਾਡੀਨ ਪਾਇਆ ਹੋਇਆ ਕਿ ਇਹ ਥੋੜ੍ਹੀ ਜਿਹੀ ਸੋਫਟ ਹੋ ਜੇ ਅਤੇ ਪਕੜ ਪੱਟੀ ਛੱਡ ਦੇ। ਪਰ ਇੱਥੇ ਜੈਸਮੀਨ ਦੀ ਹਾਲਤ ਇੰਨੀ ਖਰਾਬ ਸੀ, ਇਹਨੇ 20-25 ਮਿੰਟ ਲਗਾਤਾਰ ਕੋਸ਼ਿਸ਼ ਕੀਤੀ ਕਿ ਪੱਟੀ ਰਿਮੂਵ ਕਰ ਦਈਏ, ਸੋਫਟ ਹੋ ਜੇ ਪੱਟੀ, ਇਸ ਤਰ੍ਹਾਂ ਆਪਣੇ ਆਪ ਛੁੱਟ ਜੇ, ਪਰ ਨਹੀਂ, ਪੱਟੀ ਟਸ ਤੋਂ ਮਸ ਨਹੀਂ ਹੋ ਰਹੀ ਸੀਗੀ। ਪੂਰੇ ਨਹੁੰ ਦਾ ਏਰੀਆ ਸੀ ਜਿਹੜਾ ਪੱਟੀ ਦੇ ਨਾਲ ਚਿਪਕਿਆ ਹੋਇਆ ਸੀ। ਬਹੁਤ ਟਾਈਮ ਵੇਟ ਕਰਨ ਤੋਂ ਬਾਅਦ ਫਿਰ ਮੈਂ ਕੋਸ਼ਿਸ਼ ਕਰਕੇ ਜਿਹੜੀ ਪੱਟੀ ਹੈ, ਇੱਕੋ ਹੀ ਹੱਲ ਸੀ, ਕਿਉਂਕਿ ਪਹਿਲਾਂ ਵੀ ਆਪਾਂ ਹੋਸਪਿਟਲ ਵੀ ਪਿਛਲੇ ਸਾਲ ਕਰਵਾਉਣ ਗਏ ਹਾਂ ਜਦੋਂ ਦੂਸਰੇ ਪੈਰ ਦੀਆਂ, ਤਾਂ ਉਦੋਂ ਵੀ ਇਹ ਜਿਹੜੀਆਂ ਪੱਟੀਆਂ ਸੀ ਇਹ ਇੱਕਦਮ ਖਿੱਚ ਕੇ ਹੀ, 2-4 ਵਾਰ ਪੱਟੀਆਂ ਖਿੱਚ ਕੇ ਹੀ ਉਤਰਨ ਦੀਆਂ, ਅਤੇ ਇਹੀ ਪ੍ਰੋਬਲਮ ਇਹਨੂੰ ਫੇਰ ਆਈ। ਮਤਲਬ ਜਦੋਂ ਪੱਟੀ ਖਿੱਚ ਕੇ ਹਟਾਈ ਗਈ ਤਾਂ ਦਰਦ ਹੈ ਜਿਹੜਾ ਫਿਰ ਚੱਲ ਗਿਆ ਪੂਰੀ ਨਸ 'ਚ, ਲੱਤ 'ਚ, ਅਤੇ ਇੱਥੇ ਤਾਂ ਜੈਸਮੀਨ ਦੀ ਹਾਲਤ ਬਹੁਤ ਖਰਾਬ ਹੋ ਗਈ ਸੀ। ਇਹ ਪੱਟੀ ਰਿਮੂਵ ਕਰਤੀ ਹੈ ਅਤੇ ਨਹੁੰ ਉਤਰਿਆ ਹੋਇਆ। ਅੱਛਾ, ਇਹ ਬੀਟਾਡੀਨ ਹੈ ਸਾਰਾ, ਕੋਈ ਐ ਨਾ ਸੋਚ ਲਿਓ ਬਲੱਡ ਲੱਗਿਆ ਜਾਂ ਬਲੱਡ ਨਿਕਲਿਆ, ਬਲੱਡ ਨਹੀਂ ਆਉਂਦਾ ਇਹਦੇ ਵਿੱਚ, ਮੈਂ ਇੱਕ ਵਾਰ ਫੇਰ ਦੱਸ ਦਿਆਂ। ਅਤੇ ਬਹੁਤ ਜ਼ਿਆਦਾ ਪੇਨ ਹੋਇਆ, ਮਤਲਬ ਇੰਨਾ ਪੇਨ ਇਹਨੇ ਪਹਿਲਾਂ ਨਹੀਂ ਕਦੇ ਐਂ ਰਿਐਕਟ ਕਰਿਆ ਸੀਗਾ। ਅਤੇ ਜੈਸਮੀਨ ਘੱਟੋ ਘੱਟ 15-20 ਮਿੰਟ ਰੋਈ ਹੈ ਕਿਉਂਕਿ ਪੇਨ ਰੁਕਿਆ ਹੀ ਨਹੀਂ ਹੈ ਪੱਟੀ ਖਿੱਚਣ ਨਾਲ। ਇਹ ਨਹੁੰ ਦਾ ਤੁਹਾਨੂੰ ਪਤਾ ਹੈ, ਸਭ ਨੂੰ ਹੀ ਪਤਾ ਕਿ ਨਹੁੰ ਦਾ ਦਰਦ ਬਹੁਤ ਜ਼ਿਆਦਾ ਭੈੜਾ ਦਰਦ ਹੁੰਦਾ। ਉਹ ਕੱਚੇ ਨਹੁੰ ਨੂੰ ਰਿਮੂਵ ਕਰਨਾ, ਫਿਰ ਉਸ ਦੇ ਉੱਪਰੋਂ ਪੱਟੀ ਉਤਾਰਨੀ, ਪੂਰੀਆਂ ਨਸਾਂ 'ਚ, ਪੂਰੀ ਹੱਡੀ ਦੇ ਵਿੱਚ, ਮਸਲਸ 'ਚ ਪੇਨ ਹੋਣਾ ਸ਼ੁਰੂ ਹੋ ਗਿਆ ਅਤੇ ਕਾਫੀ ਟਾਈਮ ਲੱਤ 'ਚ ਅਤੇ ਪੈਰ 'ਚ ਪੇਨ ਬਣਿਆ ਰਿਹਾ, ਪਰ ਕੋਈ ਹੱਲ ਨਹੀਂ ਇਸ ਦਾ, ਕੋਈ ਉਹ ਨਹੀਂ। ਬਟ ਮੈਂ ਹੁਣ ਦੇਖੂੰਗੀ ਕਿ ਜੇ ਕੋਈ ਪੱਟੀ ਰਿਮੂਵ ਕਰਨ ਲਈ ਕੋਈ ਲੋਸ਼ਨ ਵਗੈਰਾ ਜਾਂ ਕੋਈ ਆਊਟਮੈਂਟ ਕੁਛ ਵੀ ਹੋਇਆ ਨਾ ਮਿਲਦਾ, ਤਾਂ ਮੈਂ ਜ਼ਰੂਰ ਟਰਾਈ ਕਰੂੰਗੀ ਨੈਕਸਟ ਜਦੋਂ ਆਪਾਂ ਦੁਬਾਰਾ ਪੱਟੀ ਰਿਮੂਵ ਕਰਾਂਗੇ। ਆਹ ਹਾਲਤ ਬਹੁਤ ਖਰਾਬ ਹੈ ਕਿਉਂਕਿ ਇੰਨਾ ਪੇਨ ਤਾਂ ਆਪਰੇਟ ਦੇ ਵੇਲੇ ਵੀ ਨਹੀਂ ਇਹਨੂੰ ਫੀਲ ਹੋਇਆ, ਆਪਰੇਟ ਦਾ ਜਿਹੜਾ ਸੁੰਨ ਦਾ ਨਸ਼ਾ ਉਤਰਨ ਤੋਂ ਬਾਅਦ ਵੀ ਨਹੀਂ ਦਰਦ ਹੋਇਆ ਜਿੰਨਾ ਪੱਟੀ ਵੇਲੇ ਪਰੇਸ਼ਾਨੀ ਆਉਂਦੀ ਹੈ। ਅਤੇ ਪੈਰ ਨੂੰ ਥੋੜ੍ਹੀ ਥੋੜ੍ਹੀ ਸਵੈਲਿੰਗ ਹੈ, ਅੰਗੂਠੇ ਨੂੰ ਸਵੈਲਿੰਗ ਹੈ।